ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਅੱਜ ਆਪਾਂ ਆਪਣੇ ਘਰ ਦੇ ਵਿੱਚ ਪੱਤਾ ਗੋਭੀ ਦੀ ਸਬਜ਼ੀ ਬਣਾਉਣ ਜਾ ਰਹੇ ਹਾਂ। ਮੈਂ ਸੋਚਿਆ ਕਿਉਂ ਨਾ ਇਹ ਤਰੀਕਾ ਆਪਾਂ ਤੁਹਾਡੇ ਨਾਲ ਵੀ ਸ਼ੇਅਰ ਕਰ ਲਈਏ। ਇੱਥੇ ਦੇਖੋ ਜੀ, ਆਪਾਂ ਪੱਤਾ ਗੋਭੀ ਲਈ ਆ। ਇਹਨੂੰ ਮੈਂ ਕੱਟਣ ਤੋਂ ਪਹਿਲਾਂ ਵੀ ਧੋਇਆ ਸੀ ਤੇ ਆਪਾਂ ਕੱਟ ਕੇ ਵੀ ਇਹਨੂੰ 5 ਮਿੰਟ ਦੇ ਲਈ ਕੋਸੇ ਜਿਹੇ ਪਾਣੀ ਦੇ ਵਿੱਚ ਡੁਬੋ ਕੇ ਰੱਖਾਂਗੇ, ਕਿਉਂਕਿ ਗੋਭੀ ਦੇ ਉੱਤੇ ਸਪਰੇਅ ਵਗੈਰਾ ਵਾਧੂ ਕੀਤੀ ਹੁੰਦੀ ਹੈ। ਗੋਭੀ ਨੂੰ ਧੋਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦਾ ਹੈ, ਚਾਹੇ ਫੁੱਲ ਗੋਭੀ ਹੋਵੇ, ਚਾਹੇ ਹੋਵੇ ਪੱਤਾ ਗੋਭੀ। ਇਹਦੇ ਵਿੱਚ ਪਾਏ ਆ ਜੀ ਮੈਂ 2 ਚਮਚੇ ਸਿਰਕੇ ਦੇ। ਮੇਰੇ ਕੋਲ ਚਿੱਟਾ ਸਿਰਕਾ ਨਹੀਂ ਸੀ, ਇਸ ਕਰਕੇ ਕਾਲਾ ਸਿਰਕਾ ਹੀ ਮੈਂ ਪਾ ਲਿਆ। ਅਗਰ ਸਿਰਕਾ ਤੁਹਾਡੇ ਕੋਲ ਨਹੀਂ ਹੈਗਾ, ਤੁਸੀਂ ਇਹਦੇ ਵਿੱਚ 1 ਚਮਚਾ ਨਮਕ ਦਾ ਪਾ ਕੇ ਵੀ ਰੱਖ ਸਕਦੇ ਹੋ। ਦੇਖੋ ਜੀ, ਇੱਥੇ ਆਪਾਂ ਇਹਨੂੰ 5 ਮਿੰਟ ਦੇ ਲਈ ਡੁਬੋ ਕੇ ਰੱਖਾਂਗੇ। ਜੇਕਰ ਤੁਸੀਂ ਮੇਰੀ ਵੀਡੀਓ ਪਹਿਲੀ ਵਾਰੀ ਦੇਖਦੇ ਪਏ ਹੋ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਪਲੀਜ਼ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਜ਼ਰੂਰ ਕਰੋ। ਤੇ ਇੱਥੇ ਨਾ ਆਪਾਂ 5 ਮਿੰਟ ਬਾਅਦ ਤੁਹਾਨੂੰ ਮਿਲਾਂਗੇ ਜੀ। 5 ਮਿੰਟ ਆਪਾਂ ਗੋਭੀ ਨੂੰ ਇਸ ਤਰ੍ਹਾਂ ਹੀ ਡੁੱਬੇ ਰਹਿਣ ਦੇਵਾਂਗੇ। ਦੇਖੋ ਜੀ, ਇੱਧਰ ਗੋਭੀ ਨੂੰ ਸਿਰਕੇ ਵਾਲੇ ਪਾਣੀ ਦੇ ਵਿੱਚ ਡੁਬੋਏ ਹੋਏ 5 ਮਿੰਟ ਹੋ ਗਏ ਆ। ਹੁਣ ਆਪਾਂ ਇਹਨੂੰ ਇਸ ਛਾਨਣੀ ਦੇ ਵਿੱਚ ਕੱਢ ਕੇ ਨੁੱਚੜਨ ਦੇ ਲਈ ਰੱਖ ਦੇਵਾਂਗੇ। ਇੱਧਰ ਦੇਖੋ ਜੀ, ਆਪਾਂ ਨੇ ਗੋਭੀ ਟੋਕਰੀ ਦੇ ਵਿੱਚ ਕੱਢ ਲਈ ਆ ਤੇ ਇੱਦਾਂ ਆਪਾਂ ਰੱਖ ਦੇਵਾਂਗੇ। ਜਿਹੜਾ ਵੀ ਐਕਸਟਰਾ ਪਾਣੀ ਹੋਊਗਾ, ਉਹ ਸਾਰਾ ਨਿਕਲ ਜੂਗਾ। ਇੰਨੇ ਨੂੰ ਆਪਾਂ ਤੜਕਾ ਲਗਾਉਣ ਦੇ ਲਈ ਮਸਾਲਾ ਤਿਆਰ ਕਰ ਲੈਂਦੇ ਆ। ਇੱਧਰ ਆਪਾਂ ਟਮਾਟਰ, ਪਿਆਜ਼, ਹਰੀਆਂ ਮਿਰਚਾਂ, ਅਦਰਕ ਅਤੇ ਲਸਣ ਲਿਆ ਜੀ। ਲਸਣ ਅਤੇ ਅਦਰਕ ਦਾ ਆਪਾਂ ਵੱਖਰਾ ਪੇਸਟ ਤਿਆਰ ਕਰਾਂਗੇ, ਮਿਰਚਾਂ ਆਪਾਂ ਵੱਖਰੀਆਂ ਪੀਸਾਂਗੇ। ਪਿਆਜ਼ ਆਪਾਂ ਬਰੀਕ ਕੱਟਣਾਂਗੇ, ਟਮਾਟਰ ਵੀ ਆਪਾਂ ਕੱਟ ਲੈਣੇ ਆ ਜੀ। ਉਸ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ। ਇੱਧਰ ਦੇਖੋ ਜੀ, ਆਪਾਂ ਸਾਰੀ ਤਿਆਰੀ ਕਰ ਲਈ ਆ। ਹੁਣ ਲਗਾਵਾਂਗੇ ਆਪਾਂ ਸਬਜ਼ੀ ਨੂੰ ਤੜਕਾ। ਇੱਧਰ ਆਪਾਂ ਨੇ ਕੜਾਹੀ ਰੱਖ ਲਈ ਹੈ ਜੀ ਗੈਸ ਦੇ ਉੱਤੇ। ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਕੜਛੀ ਸਰੋਂ ਦਾ ਤੇਲ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਗਰਮ ਕਰਾਂਗੇ। ਇੱਧਰ ਤੇਲ ਚੰਗੀ ਤਰ੍ਹਾਂ ਦੇ ਨਾਲ ਗਰਮ ਹੋ ਗਿਆ, ਇਹਦੇ ਵਿੱਚ ਆਪਾਂ ਜੀਰਾ ਪਾ ਦਿੱਤਾ ਹੈ ਜੀ। ਜੀਰਾ ਚਟਕ ਗਿਆ ਹੈ ਤੇ ਹੁਣ ਆਪਾਂ ਪਾ ਦੇਵਾਂਗੇ ਇਹਦੇ ਵਿੱਚ ਲਸਣ ਅਤੇ ਅਦਰਕ ਦਾ ਪੇਸਟ। ਦੇਖੋ ਜੀ, ਇੱਦਾਂ ਦਰਦਰਾ ਜਿਹਾ ਪੀਸ ਲੈਣਾ ਹੈ, ਪਰ ਨਾ ਜੇਕਰ ਤੁਸੀਂ ਕੱਟ ਕੇ ਪਾਉਣਾ ਚਾਹੁੰਦੇ ਹੋ, ਕੱਟ ਕੇ ਪਾ ਸਕਦੇ ਹੋ, ਪਰ ਇਸ ਤਰ੍ਹਾਂ ਵਿੱਚ ਸਬਜ਼ੀ ਵਿੱਚ ਪਾਏ ਹੋਏ ਮਸਾਲੇ ਦਾ ਜਿਹੜਾ ਟੇਸਟ ਆ, ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ, ਅਗਰ ਤੁਸੀਂ ਇਸ ਤਰ੍ਹਾਂ ਦਰਦਰਾ ਜਿਹਾ ਪੀਸ ਕੇ ਪਾਉਂਦੇ ਹੋ। ਇਹਨੂੰ ਆਪਾਂ ਅੱਧਾ ਕੁ ਮਿੰਟ ਸੇਕ ਲਵਾ ਲਵਾਂਗੇ। ਅੱਧਾ ਕੁ ਮਿੰਟ ਸੇਕ ਲੱਗ ਗਿਆ, ਹੁਣ ਆਪਾਂ ਪਾ ਦੇਵਾਂਗੇ ਜੀ ਹਰੀਆਂ ਮਿਰਚਾਂ। ਦੇਖੋ ਜੀ, ਆਪਾਂ ਇੱਥੇ ਨਾ ਸੇਕ ਜਿਹੜਾ ਮੀਡੀਅਮ ਕੀਤਾ ਹੋਇਆ ਏ। ਜਦੋਂ ਆਪਾਂ ਤੇਲ ਗਰਮ ਕੀਤਾ ਸੀ, ਉਸ ਤੋਂ ਬਾਅਦ ਆਪਾਂ ਨੇ ਸੇਕ ਘੱਟ ਕਰ ਲਿਆ ਸੀਗਾ, ਤਾਂ ਜੋ ਇੱਕਦਮ ਮਸਾਲਾ ਜਿਹੜਾ ਆਪਣਾ ਸੜ ਨਾ ਜਾਵੇ, ਤੇ ਅੱਧਾ ਕੁ ਮਿੰਟ ਹੀ ਆਪਾਂ ਮਿਰਚਾਂ ਨੂੰ ਸੇਕ ਲਵਾਵਾਂਗੇ। ਇੱਧਰ ਆਪਾਂ ਨੇ ਮਿਰਚਾਂ ਵੀ ਅੱਧਾ ਕੁ ਮਿੰਟ ਭੁੰਨ ਲਈਆਂ ਨੇ ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਪਿਆਜ਼। ਪਿਆਜ਼ ਵੀ ਆਪਾਂ ਜ਼ਿਆਦਾ ਨਹੀਂ ਸਾੜਨੇ, ਕਿਉਂਕਿ ਸੁੱਕੀ ਸਬਜ਼ੀ ਦੇ ਵਿੱਚ ਦੇਖੋ ਪਿਆਜ਼ ਜਿਹੜੇ ਜਲੇ ਹੋਏ ਬਹੁਤੇ ਵਧੀਆ ਨਹੀਂ ਲੱਗਦੇ। ਦੇਖੋ, ਪਿਆਜ਼ਾਂ ਨੂੰ ਆਪਾਂ ਨੇ ਲਾਈਟ ਗੋਲਡਨ ਹੋਣ ਤੱਕ ਭੁੰਨਣਾ ਹੈ, ਜ਼ਿਆਦਾ ਡਾਰਕ ਨਹੀਂ ਕਰਨਾ ਆਪਾਂ ਇਹਨਾਂ ਨੂੰ।
ਦੇਖੋ, ਪਿਆਜ਼ ਹਲਕੇ ਹਲਕੇ ਜਿਹੇ ਗੁਲਾਬੀ ਹੋਏ ਆ, ਇਹਦੇ ਵਿੱਚ ਪਾ ਦੇਵਾਂਗੇ ਆਪਾਂ ਹਿੰਗ। ਹਿੰਗ ਤੁਸੀਂ ਜੀਰੇ ਦੇ ਨਾਲ ਪਹਿਲਾਂ ਵੀ ਪਾ ਸਕਦੇ ਹੋ, ਤੁਸੀਂ ਇੱਥੇ ਵੀ ਪਾ ਸਕਦੇ ਹੋ। ਤੇ ਹਿੰਗ ਪਾਉਣੀ ਸਰਦੀਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦੀ ਆ। ਇੱਕ ਤਾਂ ਇਹਦੇ ਨਾਲ ਸਬਜ਼ੀ ਦਾ ਫਲੇਵਰ ਵਧੀਆ ਆਉਂਦਾ ਹੈ ਤੇ ਇੱਕ ਇਹ ਆਪਣੀ ਸਿਹਤ ਲਈ ਵੀ ਚੰਗੀ ਹੁੰਦੀ ਆ। ਦੇਖੋ, ਇੱਧਰ ਪਿਆਜ਼ਾਂ ਨੂੰ ਆਪਾਂ ਇਸ ਤੋਂ ਜ਼ਿਆਦਾ ਨਹੀਂ ਭੁੰਨਣਾ। ਇਹਦੇ ਵਿੱਚ ਪਾਵਾਂਗੇ ਆਪਾਂ ਸਵਾਦ ਅਨੁਸਾਰ ਨਮਕ। ਛੋਟੀ ਚਮਚ ਪਾਵਾਂਗੇ ਜੀ ਆਪਾਂ ਹਲਦੀ ਪਾਊਡਰ। ਅੱਧੀ ਕੁ ਚਮਚ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਕਸ਼ਮੀਰੀ ਲਾਲ ਮਿਰਚ ਪਾਊਡਰ। ਸਵਾਦ ਅਨੁਸਾਰ ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ ਪਹਿਲਾਂ ਹੀ ਪਾ ਲਈਆਂ ਏ। ਬਸ ਆਪਾਂ ਸਿਰਫ ਕਲਰ ਵਧੀਆ ਆਉਣ ਦੇ ਲਈ ਇਹਦੇ ਵਿੱਚ ਲਾਲ ਮਿਰਚ ਪਾਈ ਆ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਮਿਲਾ ਲਵਾਂਗੇ ਜੀ। ਹੁਣ ਪਾ ਦੇਵਾਂਗੇ ਜੀ ਆਪਾਂ ਇਹਦੇ ਵਿੱਚ ਥੋੜਾ ਜਿਹਾ ਧਨੀਆ ਪਾਊਡਰ। ਧਨੀਆ ਪਾਊਡਰ ਪਾ ਕੇ ਆਪਾਂ ਚੰਗੀ ਤਰ੍ਹਾਂ ਦੇ ਨਾਲ ਇਹਨੂੰ ਮਿਲਾ ਦੇਵਾਂਗੇ। ਦੇਖੋ, ਇੱਥੇ ਆਪਾਂ ਟਮਾਟਰ ਦੀ ਵਰਤੋਂ ਨਹੀਂ ਕਰਾਂਗੇ, ਟਮਾਟਰ ਆਪਾਂ ਬਾਅਦ ਵਿੱਚ ਪਾਵਾਂਗੇ। ਮੈਂ ਦੋ ਤਰੀਕਿਆਂ ਦੇ ਨਾਲ ਸਬਜ਼ੀ ਬਣਾਉਂਦੀ ਹੁੰਦੀ ਹਾਂ। ਕਈ ਵਾਰ ਤਾਂ ਮੈਂ ਤੜਕੇ ਦੇ ਵਿੱਚ ਟਮਾਟਰਾਂ ਨੂੰ ਭੁੰਨਦੀ ਹੁੰਦੀ ਹਾਂ ਤੇ ਅੱਜ ਮੈਂ ਤੁਹਾਡੇ ਨਾਲ ਇੱਕ ਹੋਰ ਤਰੀਕਾ ਸ਼ੇਅਰ ਕਰਾਂਗੀ। ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਇਹਦੇ ਵਿੱਚ ਪਾ ਦੇਵਾਂਗੇ ਜੀ ਆਪਾਂ ਮਟਰ ਤੇ ਨਾਲ ਹੀ ਪਾ ਦੇਵਾਂਗੇ ਆਪਾਂ ਪੱਤਾ ਗੋਭੀ। ਅਗਰ ਮਟਰ ਫਰੋਜ਼ਨ ਆ ਤਾਂ ਤੁਸੀਂ ਗੋਭੀ ਨੂੰ 5 ਮਿੰਟ ਪਕਾ ਕੇ ਬਾਅਦ ਵਿੱਚ ਮਟਰ ਦੀ ਵਰਤੋਂ ਕਰ ਸਕਦੇ ਹੋ, ਪਰ ਆਪਾਂ ਹਰੇ ਮਟਰ ਲਏ ਆ ਤਾਜ਼ੇ, ਇਹਨਾਂ ਨੂੰ ਆਪਾਂ ਨਾਲ ਹੀ ਪਾ ਦੇਵਾਂਗੇ ਤੇ ਗੋਭੀ ਪਾਉਣ ਤੋਂ ਬਾਅਦ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਲਾ ਦੇਵਾਂਗੇ ਜੀ। ਦੇਖੋ, ਆਪਾਂ ਸਬਜ਼ੀ ਨੂੰ ਇਸ ਤਰੀਕੇ ਦੇ ਨਾਲ ਚੰਗੀ ਤਰ੍ਹਾਂ ਮਿਲਾ ਲਵਾਂਗੇ। ਦੇਖੋ, ਇੱਧਰ ਆਪਾਂ ਨੇ ਸਾਰੀ ਸਬਜ਼ੀ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਲਾ ਲਿਆ ਏ ਤੇ ਨਾ ਹੁਣ ਆਪਾਂ ਇਹਨੂੰ 5 ਮਿੰਟ ਫੁੱਲ ਸੇਕ ਦੇ ਉੱਤੇ ਪਕਾਵਾਂਗੇ। ਤੇ ਇਹਦੇ ਵਿੱਚ ਆਪਾਂ ਪਾਣੀ ਦੀ ਵਰਤੋਂ ਨਹੀਂ ਕੀਤੀ, ਕਿਉਂਕਿ ਆਪਾਂ ਨੇ ਛਾਨਣੀ 'ਚ ਪਾ ਕੇ ਨੁੱਚੜਨ ਦੇ ਲਈ ਜਿਹੜੀ ਸਬਜ਼ੀ ਰੱਖੀ ਹੋਈ ਸੀ, ਥੋੜਾ ਥੋੜਾ ਪਾਣੀ ਸਬਜ਼ੀ ਤੇ ਲੱਗਿਆ ਹੋਇਆ ਹੈਗਾ ਸੀ, ਉਹਦੇ ਨਾਲ ਹੀ ਇਹ ਸਬਜ਼ੀ ਪੱਕ ਜਾਣੀ ਹੈ ਜੀ। ਇਸ ਕਰਕੇ ਆਪਾਂ ਨੇ ਇਹਦੇ ਵਿੱਚ ਪਾਣੀ ਹੋਰ ਨਹੀਂ ਪਾਉਣਾ, ਕਿਉਂਕਿ ਨਾ ਪਾਣੀ ਪਾਏ ਤੇ ਇਹ ਸਬਜ਼ੀ ਜਿਹੜੀ ਹੈ ਸਵਾਦ ਨਹੀਂ ਬਣਦੀ। ਦੇਖੋ, ਇੱਥੇ ਆਪਾਂ ਵੱਧ ਸੇਕ ਕੀਤਾ ਹੋਇਆ ਤੇ ਹੁਣ ਆਪਾਂ 5 ਮਿੰਟ ਬਾਅਦ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ ਜੀ। ਤੇ ਇਹਦੇ ਵਿੱਚ ਨੂੰ ਆਪਾਂ ਕੜਛੀ ਇੱਦਾਂ ਚਲਾਉਂਦੇ ਜਾ, ਮਤਲਬ ਵਿੱਚ ਵਿੱਚ ਨੂੰ ਚਲਾਉਂਦੇ ਰਹਾਂਗੇ ਤੇ ਢੱਕਣਾ ਨਹੀਂ ਹੈਗਾ ਜੀ। ਦੇਖੋ ਜੀ, ਇੱਧਰ ਆਪਣੀ ਸਬਜ਼ੀ ਨੂੰ ਪੱਕਦੇ ਹੋਏ 5 ਮਿੰਟ ਹੋ ਗਏ। ਫੁੱਲ ਸੇਕ ਦੇ ਉੱਤੇ ਆਪਾਂ ਇਹਨੂੰ ਪਕਾਇਆ ਏ ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਟਮਾਟਰ। ਤੇ ਤੁਸੀਂ ਅਕਸਰ ਟਮਾਟਰ ਤੜਕੇ ਵਿੱਚ ਪਾਏ ਹੋਵੋਗੇ, ਪਰ ਤੁਸੀਂ ਇੱਕ ਵਾਰੀ ਇਸ ਤਰੀਕੇ ਵੀ ਸਬਜ਼ੀ ਬਣਾ ਕੇ ਦੇਖਿਓ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਮਿਲਾ ਦੇਵਾਂਗੇ। ਦੇਖੋ ਜੀ, ਆਪਾਂ ਨੇ ਟਮਾਟਰ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਮਿਲਾ ਦਿੱਤੇ ਆ ਤੇ ਹੁਣ ਆਪਾਂ ਸੇਕ ਮੀਡੀਅਮ ਕਰ ਲਵਾਂਗੇ। ਮੀਡੀਅਮ ਸੇਕ ਦੇ ਉੱਤੇ 10-12 ਮਿੰਟ ਆਪਾਂ ਸਬਜ਼ੀ ਨੂੰ ਪੱਕਣ ਦੇਵਾਂਗੇ ਤੇ ਇਸ ਤਰ੍ਹਾਂ ਆਪਾਂ ਅੱਧੀ ਸਬਜ਼ੀ ਢੱਕ ਦੇਵਾਂਗੇ ਤੇ ਵਿੱਚ ਵਿੱਚ ਨੂੰ ਆਪਾਂ ਕੜਛੀ ਇਹਦੇ ਵਿੱਚ ਚਲਾਉਂਦੇ ਜਾਵਾਂਗੇ ਤਾਂ ਜੋ ਆਪਣੀ ਸਬਜ਼ੀ ਨੀਚੇ ਨਾ ਲੱਗ ਜਾਵੇ। ਤੇ ਸਬਜ਼ੀ ਬਣੇ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ ਜੀ।
ਦੇਖੋ ਜੀ, 10-12 ਮਿੰਟ ਹੋ ਗਏ ਸਬਜ਼ੀ ਨੂੰ ਪੱਕਦੇ ਹੋਏ। ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਆ ਤੇ ਇਹਦੇ ਵਿੱਚ ਪਾਵਾਂਗੇ ਹੁਣ ਆਪਾਂ ਹਰਾ ਧਨੀਆ। ਹਰਾ ਧਨੀਆ ਪਾ ਕੇ ਸੇਕ ਇੱਥੇ ਆਪਾਂ ਵੱਧ ਕਰ ਲਾਂਗੇ 1 ਮਿੰਟ ਦੇ ਲਈ, ਤੇ 1 ਮਿੰਟ ਆਪਾਂ ਵੱਧ ਸੇਕ ਦੇ ਉੱਤੇ ਇਹਨੂੰ ਸਬਜ਼ੀ ਨੂੰ ਪਕਾ ਲਾਂਗੇ, ਕਿਉਂਕਿ ਆਪਾਂ ਪਹਿਲਾਂ ਸੇਕ ਜਿਹੜਾ ਮੀਡੀਅਮ ਕੀਤਾ ਹੋਇਆ ਸੀ। ਤੇ ਤੁਸੀਂ ਦੇਖ ਸਕਦੇ ਹੋ ਸਬਜ਼ੀ ਆਪਣੀ ਬਣ ਕੇ ਬਿਲਕੁਲ ਹੋ ਚੁੱਕੀ ਹੈ ਤਿਆਰ। ਤੁਸੀਂ ਵੀ ਇਸ ਤਰੀਕੇ ਦੇ ਨਾਲ ਇੱਕ ਵਾਰ ਜ਼ਰੂਰ ਸਬਜ਼ੀ ਬਣਾ ਕੇ ਦੇਖਿਓ, ਬਹੁਤ ਵਧੀਆ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ ਜੀ ਇਸ ਤਰ੍ਹਾਂ। ਤੇ ਬਹੁਤ ਵਧੀਆ ਸਬਜ਼ੀ ਦਾ ਜਿਹੜਾ ਟੈਕਸਚਰ ਆ, ਕਲਰ ਤੁਸੀਂ ਚੈੱਕ ਕਰ ਸਕਦੇ ਹੋ ਕਿੰਨਾ ਵਧੀਆ ਆਇਆ ਏ। ਤੇ ਤੁਸੀਂ ਇਸ ਤਰੀਕੇ ਦੇ ਨਾਲ ਜ਼ਰੂਰ ਬਣਾਇਓ। ਮੇਰੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਤੇ ਇੱਕ ਪਿਆਰਾ ਜਿਹਾ ਕਮੈਂਟ ਵੀ ਜ਼ਰੂਰ ਕਰਕੇ ਜਾਇਓ। ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।